ਕੋਲ ਵੀ ਗਏ ਵੋਟਾਂ ਲੈਣ, ਭੱਜ ਕੇ ਸਾਡੇ ਕੋਲ ਆ ਜਾਂਦੇਗੇ, ਸਾਡੀ ਗੱਲ ਸੁਣਦੇ, ਪਹਿਲਾਂ ਚਾਹ ਪਿਆਉਂਦੇਗੇ, ਚਾਹ ਪਿਆਉਂਦੇਗੇ, ਬ੍ਰੈਡ ਖਵਾਉਂਦੇਗੇ, ਸਾਡੇ ਨਾਲ ਫੋਟੋ ਲਵਾਉਂਦੇਗੇ। ਜਦੋਂ ਵੋਟਾਂ ਪੈ ਜਾਂਦੀਆਂ ਲੈ ਕੇ ਵੋਟਾਂ, ਮੁੜ ਕੇ ਸਾਡੇ ਚਾਹ ਤੇ ਸ਼ਕਲ ਵੀ ਨਹੀਂ ਵੇਖਦੇ ਸਾਡੇ ਘਰਾਂ ਦੀ ਆ ਕੇ। ਸੁਣ ਰਿਹਾ ਕੋਈ ਨਾ ਵੋਟਾਂ ਰਾਜਾ ਵੜਿੰਗ ਆਵੇ, ਨਾ ਝਾੜੂ ਵਾਲੇ ਆਉਣ, ਨਾ ਕੋਈ ਨਹੀਂ ਸਾਡੀ ਸੁਣ ਰਿਹਾ ਗਰੀਬਾਂ ਦੀ ਆ ਕੇ। ਸਾਡਾ ਹੱਲ ਹੋਣਾ ਚਾਹੀਦਾਗਾ, ਬਸ ਸੂਆ ਬੰਦ ਹੋਣਾ ਚਾਹੀਦਾਗਾ।
ਸਾਡਾ ਹਿੱਲਾ ਕੋਈ ਵੋਟਾਂ ਲਈ ਤਾਂ ਆ ਜਾਂਦੇ ਨੇ, ਸਾਡਾ ਹਿੱਲਾ ਕੋਈ ਕਰ ਦਿੰਦਾ। ਗਲੀ ਸਾਡੀ ਐਵੇਂ ਐਵੇਂ ਗਲੀ ਪਈ ਹੈ, ਸਾਰਾ ਕੁਝ ਸਾਡਾ ਐਵੇਂ ਪਿਆ ਹੈ। ਕੋਈ ਸਾਡੀ ਸੁਣਦਾ ਤਾਂ ਹੈ ਨਹੀਂ ਕੋਈ। ਐਵੇਂ ਵੋਟਾਂ ਨੂੰ ਗਾਂਹ ਨੂੰ ਆ ਜਾਂਦੇ ਨੇ, ਵੋਟਾਂ ਦਾ, ਵੋਟਾਂ ਦਾ।
ਗਿਆ ਸੀ ਰਾਤ 11 ਵਜੇ ਸੂਆ ਟੁੱਟ ਗਿਆ। ਤੇ ਸਾਨੂੰ ਪਤਾ ਲੱਗਿਆ ਤਾਂ ਬਾਹਲਾ ਪਾਣੀ ਸੂਏ ਦਾ ਆ ਗਿਆ, ਸਾਡੇ ਘਰਾਂ 'ਚ ਵੜ ਗਿਆ, ਭਾਂਡੇ ਰੋੜਨ ਲੱਗ ਗਿਆ ਸਾਡੇ ਜਵਾਕ, ਚੀਕਾਂ ਮਾਰਨ ਲੱਗ ਗਏ, ਅਸੀਂ ਤੜਫਦੇ ਉੱਠੇ। ਹੁਣ ਅਸੀਂ ਰਾਤ ਵੀ ਗਏ ਸੀ ਵਾਟਰ ਵਰਕਸ ਕੋਲ ਵੀ, ਪ੍ਰਧਾਨ ਮੈਂਬਰਾਂ ਕੋਲ ਵੀ, ਐਮਸੀ ਕੋਲ ਵੀ ਗਏ ਸੀ, ਸਾਡੀ ਕਿਸੇ ਦੀ ਨਹੀਂ ਸੁਣੀ, ਕਿਸੇ ਨੇ ਨਹੀਂ ਸਾਡੀ ਸੁਣੀ ਹੈਗੀ।
ਬੀਤੀ ਰਾਤ ਮੱਕੜ ਪੈਲਸ ਦੀ ਬੈਕ ਸਾਈਡ ਚੱਲਦੇ ਸੂਏ ਦਾ ਨੱਕਾ ਟੁੱਟਣ ਕਾਰਨ ਉੱਥੋਂ ਦੇ ਜੋਗੀਨਾਥ ਮੁਹੱਲੇ 'ਚ ਰਹਿੰਦੇ ਦਰਜਨਾਂ ਗਰੀਬ ਪਰਿਵਾਰਾਂ ਦੇ ਘਰਾਂ ਵਿੱਚ ਸੂਏ ਦਾ ਪਾਣੀ ਚਲਾ ਗਿਆ, ਜਿਸ ਕਾਰਨ ਉਹਨਾਂ ਨੂੰ ਸਾਰੀ ਰਾਤ ਬਾਹਰ ਬੈਠ ਕੇ ਹੀ ਕੱਟਣੀ ਪਈ। ਜੋਗੀ ਮੁਹੱਲੇ ਦੇ ਪ੍ਰਧਾਨ ਆਲੂਨਾਥ ਅਤੇ ਮੁਹੱਲਾ ਵਾਸੀਆਂ ਨੇ ਦੱਸਿਆ ਕਿ ਇਹ ਨੱਕਾ ਪਹਿਲਾਂ ਵੀ ਦੋ ਵਾਰ ਟੁੱਟ ਚੁੱਕਿਆ ਹੈ, ਪਰ ਇਸ ਦਾ ਕੋਈ ਵੀ ਪੱਕਾ ਹੱਲ ਨਹੀਂ ਹੁੰਦਾ। ਉਹਨਾਂ ਕਿਹਾ ਕਿ ਰਾਜਨੀਤਿਕ ਪਾਰਟੀਆਂ ਦੇ ਆਗੂ ਵੋਟਾਂ ਵੇਲੇ ਸਾਡੇ ਘਰਾਂ ਵਿੱਚ ਆਉਂਦੇ ਹਨ ਅਤੇ ਸਾਨੂੰ ਸਹੂਲਤਾਂ ਦੇਣ ਦਾ ਵਾਅਦਾ ਕਰਦੇ ਹਨ ਅਤੇ ਸਾਡੇ ਨਾਲ ਚਾਹ ਪੀਂਦੇ ਹਨ ਅਤੇ ਫੋਟੋਆਂ ਖਿਚਵਾਉਂਦੇ ਹਨ, ਪਰ ਬਾਅਦ ਵਿੱਚ ਸਾਡੀ ਕੋਈ ਨਹੀਂ ਸੁਣਦਾ। ਮੁਹੱਲਾ ਵਾਸੀਆਂ ਨੇ ਪ੍ਰਸ਼ਾਸਨ ਕੋਲੋਂ ਸੂਆ ਬੰਦ ਕਰਵਾਉਣ ਦੀ ਅਪੀਲ ਕੀਤੀ।
ਸੁੱਖੋ ਕੌਰ ਮੇਰਾ ਨਾਮ ਹੈ। ਮੱਕੜ ਪੈਲਸ ਦੇ ਬੈਕ ਸਾਈਡ ਅਸੀਂ ਬੈਠੇ ਆਂਗੇ, ਸੂਏ ਦੇ ਹੇਠਲੇ ਪਾਸੇ, ਨੀਵੇਂ ਪਾਸੇ ਤੇ। ਰਾਤ ਅਸੀਂ ਜਵਾਕਾਂ ਦੇ ਬੱਚੇ ਰੋਟੀ ਖਾ ਕੇ ਪੈ ਗਏ ਸੀ। ਰਾਤ 11 ਵਜੇ ਸੂਆ ਟੁੱਟ ਗਿਆ। ਤੇ ਸਾਨੂੰ ਪਤਾ ਲੱਗਿਆ ਤਾਂ ਬਾਹਲਾ ਪਾਣੀ ਸੂਏ ਦਾ ਆ ਗਿਆ, ਸਾਡੇ ਘਰਾਂ 'ਚ ਵੜ ਗਿਆ, ਭਾਂਡੇ ਰੋੜਨ ਲੱਗ ਗਿਆ ਸਾਡੇ ਜਵਾਕ, ਚੀਕਾਂ ਮਾਰਨ ਲੱਗ ਗਏ, ਅਸੀਂ ਤੜਫਦੇ ਉੱਠੇ। ਉੱਠ ਕੇ ਅਸੀਂ ਦੇਖਿਆ ਸੂਆ ਟੁੱਟੀ ਜਾਂਦਾ ਹੈ, ਤਿੰਨ ਚਾਰ ਵਾਰੀ ਸੂਆ ਟੁੱਟ ਗਿਆ। ਜੀ ਅਸੀਂ ਬੰਦ ਕਰਾ ਕਰ ਦਿੰਦੇ ਆਂਗੇ, ਫੇਰ ਟੁੱਟ ਜਾਂਦਾਗਾ, ਫਿਰ ਟੁੱਟ ਜਾਂਦਾਗਾ। ਉਸ ਤੋਂ ਬਾਅਦ ਅਸੀਂ ਬਥੇਰਾ ਵੋਟਾਂ ਵਾਲੇ ਕੋਲ ਵੀ ਗਏ, ਵੋਟਾਂ ਲੈਣ ਭੱਜ ਕੇ ਸਾਡੇ ਕੋਲ ਆ ਜਾਂਦੇਗੇ, ਸਾਡੀ ਗੱਲ ਸੁਣਦੇ, ਪਹਿਲਾਂ ਚਾਹ ਪਿਆਉਂਦੇਗੇ, ਚਾਹ ਪਿਆਉਂਦੇਗੇ, ਬ੍ਰੈਡ ਖਵਾਉਂਦੇਗੇ, ਸਾਡੇ ਨਾਲ ਫੋਟੋ ਲਵਾਉਂਦੇਗੇ। ਜਦੋਂ ਵੋਟਾਂ ਪੈ ਜਾਂਦੀਆਂ ਲੈ ਕੇ ਵੋਟਾਂ, ਮੁੜ ਕੇ ਸਾਡੇ ਚਾਹ ਤੇ ਸ਼ਕਲ ਵੀ ਨਹੀਂ ਵੇਖਦੇ ਸਾਡੇ ਘਰਾਂ ਦੀ ਆ ਕੇ। ਹੁਣ ਅਸੀਂ ਰਾਤ ਵੀ ਗਏ ਸੀ ਵਾਟਰ ਵਰਕਸ ਕੋਲ ਵੀ, ਪ੍ਰਧਾਨ ਮੈਂਬਰਾਂ ਕੋਲ ਵੀ, ਐਮਸੀ ਕੋਲ ਵੀ ਗਏ ਸੀ, ਸਾਡੀ ਕਿਸੇ ਦੀ ਨਹੀਂ ਸੁਣੀ, ਕਿਸੇ ਨੇ ਨਹੀਂ ਸਾਡੀ ਸੁਣੀ ਹੈਗੀ। ਤੇ ਫਿਰ ਅਸੀਂ ਘਰ ਬੱਚੇ ਰੋਂਦੇ ਕਰਾਉਂਦੇ ਲੈ ਕੇ ਅਸੀਂ ਸੂਏ ਤੇ ਰਾਤਾਂ ਕੱਟੀਆਂ ਸੀ ਬਹਿ ਕੇ। ਸਾਡੇ ਜਵਾਕਾਂ ਨੇ ਗਿੱਲੇ ਕੱਪੜੇ ਰਾਤ ਕੱਟੀ ਹੈ ਸਾਡੇ ਬੱਚਿਆਂ ਨੇ ਬਹਿ ਕੇ। ਤੜਕੇ ਫਿਰ ਅਸੀਂ ਸਾਰਾ ਬਸ ਕਰ ਲਾਇਆ, ਕੋਈ ਨਹੀਂ ਸਾਡੀ ਕਿਸੇ ਨੇ ਸੁਣੀ ਆ ਕੇ, ਕਿਸੇ ਨੇ ਨਹੀਂ ਸਾਡੀ ਸੁਣੀ ਆ ਕੇ। ਤੇ ਹੁਣ ਅਸੀਂ ਆਪ ਦੇਖ ਡੁੱਬ ਰਹੇ ਹਾਂ, ਰੋਟੀ ਨਹੀਂ ਖਾਧੀ ਤੜਕੇ, ਚਾਹ ਨਹੀਂ ਪੀਤੀ ਹੈਗੀ, ਕੱਪੜੇ ਗਿੱਲੇ ਹੋਏ ਪੈ ਗਏ ਸਾਡੇ, ਸਭ ਕੁਛ ਸਾਡਾ ਬਰਬਾਦ ਹੋ ਗਿਆ। ਸਾਡੀ ਕੋਈ ਨਹੀਂ ਸੁਣ ਰਿਹਾ ਕੋਈ, ਨਾ ਵੋਟਾਂ ਰਾਜਾ ਵੜਿੰਗ ਆਵੇ, ਨਾ ਝਾੜੂ ਵਾਲੇ ਆਉਣ, ਨਾ ਕੋਈ ਨਹੀਂ ਸਾਡੀ ਸੁਣ ਰਿਹਾ ਗਰੀਬਾਂ ਦੀ ਆ ਕੇ। ਸਾਡਾ ਹੱਲ ਹੋਣਾ ਚਾਹੀਦਾਗਾ, ਬਸ ਸੂਆ ਬੰਦ ਹੋਣਾ ਚਾਹੀਦਾਗਾ। ਸਾਡੀ ਇੰਨੀ ਬੇਨਤੀ ਹੈਗੀ, ਸਾਡੇ ਮਾੜਾ ਮੋਟਾ ਬੱਚਿਆਂ ਨੂੰ ਮਾੜਾ ਮੋਟਾ ਸਾਨੂੰ ਫਾਇਦਾ ਆ ਜਾਵੇ, ਸਾਨੂੰ ਸਾਂਝ ਨਾਲ ਸਾਡੇ ਪਾਸ ਸੂਆ ਬੰਦ ਹੋਣਾ ਚਾਹੀਦਾ ਹੈਗਾ।
ਮੇਰਾ ਨਾਮ ਸੇਵਾ ਕੌਰ ਹੈ ਜੀ। ਅਸੀਂ ਰਾਤ ਨੂੰ ਦੇਖਿਆ, ਸੂਆ ਸਾਡਾ ਜਮੇ ਟੁੱਟ ਗਿਆ ਸੀ ਤੇ ਬਾਕੀ ਅਸੀਂ ਰੋਟੀ ਬਣਾਈ ਜਾਂਦੇ, ਅੱਧਿਆਂ ਨੇ ਬਣਾਈ, ਅੱਧਿਆਂ ਨੇ ਨਹੀਂ ਵੀ ਬਣਾਈ ਜੀ। ਐਵੇਂ ਐਵੇਂ ਭੁੱਖੇ ਸੌਂ ਗਏ ਜਾ ਕੇ। ਸਾਰੇ ਜਵਾਕ ਹੁਣ ਤੱਕ ਸੂਏ ਤੇ ਬੈਠੇ ਆ।
ਤੇ ਮੁੜ ਕੇ ਕੋਈ ਅਸੀਂ ਜੋ ਵੀ ਕੋਈ ਮੈਂਬਰ ਪ੍ਰਧਾਨ ਸਾਡੇ ਕੋਲ ਵੋਟ ਲੈਣ ਆਉਂਦਾ ਜ਼ਰੂਰ ਗਏ, ਤੇ ਇਹ ਨਹੀਂ ਕਹਿੰਦਾ ਭਾਵੇਂ ਅਸੀਂ ਤੁਹਾਡਾ ਹੀਲਾ ਕਰ ਦਈਏ। ਅਸੀਂ ਫ੍ਰੀ ਵੋਟਾਂ ਪਾ ਦਿੰਦੇ ਹਾਂ, ਸਾਰਾ ਕੁਝ ਫ੍ਰੀ ਪਾ ਦਿੰਦੇ ਹੈਗੇ, ਸਾਡਾ ਕੋਈ ਹੀਲਾ ਨਹੀਂ ਕਰਕੇ ਜਾਂਦਾ। ਅਸੀਂ ਜਮਾਂ ਭੁੱਖੇ ਨੰਗੇ ਹੁੰਦੇ ਹਾਂ, ਸਾਡੀ ਗਲੀ ਵੀ ਏਦਾਂ ਹੀ ਪਈ ਹੈ, ਸਾਡੇ ਘਰ ਵੀ ਏਦਾਂ ਪੈ ਗਏ, ਸਾਡੇ ਪਾਗਲ ਵੀ ਐਸੇ ਹੀ ਏਦਾਂ ਪੈ ਗਏ, ਸਾਡੇ ਜਵਾਕ ਵੀ ਏਦਾਂ ਹੀ ਪੈ ਗਏ। ਦੇਖੋ, ਸਾਡਾ ਝੁੱਗੇ ਦਾ ਵੀ ਪਾਣੀ, ਬੁਰਾ ਹਾਲ ਹੋਇਆ ਪਿਆ ਗਾ। ਕੋਈ ਸਾਡੀ ਸੁਣਦੇ ਨਹੀਂ। ਜੋ ਵੀ ਅਸੀਂ ਮੰਗ ਪੂਰੀ ਕਰਨੇ, ਸਾਡੀ ਮੰਗ ਨਹੀਂ ਪੂਰੀ ਕਰਦੇ। ਸਾਡੇ ਇੰਨੇ ਬੱਚੇ ਏਦਾਂ ਖਰਾਬ ਹੋ ਰਿਹਾ, ਪਰੇਸ਼ਾਨ ਹੋ ਰਿਹਾ, ਰਾਤ ਦਾ ਪਰੇਸ਼ਾਨ ਹੋ ਰਿਹਾ, ਕੋਈ ਰੋਟੀ ਟੁੱਕ ਨਹੀਂ ਖਾਦਾ, ਕਿਸੇ ਨੇ ਕੋਈ ਚਾਹ ਨਹੀਂ ਪੀਤੀ, ਪਾਣੀ ਨਹੀਂ ਪੀਤਾ ਕੋਈ ਕਿਸੇ ਨੇ। ਕਿਸੇ ਦੇ ਨਿੱਕੇ ਨਿੱਕੇ ਬੱਚੇ ਵੀ ਪਾਣੀ ਵਿੱਚ ਬੁਰੇ ਹਾਲ ਹੋ ਰਹੇ ਨੇ। ਇਹ ਸੁਣਦਾ ਨਹੀਂ ਸਾਡੇ ਸਰਕਾਰ। ਅਸੀਂ ਰਾਤ ਦੇ 12-12 ਵਜੇ ਵੀ ਗਏ ਨਾ, ਕੋਈ ਸਾਡਾ ਸੁਣਦੇ ਨਹੀਂ। ਅਸੀਂ ਕਿੱਥੇ ਮਰਜ਼ੀ ਕਚਹਿਰੀ ਦਾ ਕਮੇਟੀ ਸਾਰੇ ਭੱਜ ਕੇ ਗਏ, ਸਾਰੇ ਸ਼ਹਿਰ ਦੇ ਵਿੱਚ ਗਿੱਦੜਬਾਹਾ ਦਾ। ਕਹਿੰਦਾ ਸਾਡਾ ਪੈਸੇ ਮੰਗਦਾ 200-200 ਰੁਪਈਆ, ਕਹਿੰਦਾ 200-200 ਰੁਪਈਆ ਫੌਜ ਬੁਲਾ ਕੇ ਤਾਂ ਤੁਹਾਡਾ ਸੂਆ ਬੰਦ ਕਰਾਂਗੇ। ਸਾਡੇ ਕੋਲ 200-200 ਕਿੱਥੋਂ ਆ ਗਿਆ? ਰਾਤ ਦਾ ਗਰੀਬ ਭੁੱਖੇ ਬੈਠੇ ਤੇ 200-200 ਕਿੱਥੋਂ ਦਾਂਗੇ ਅਸੀਂ ਉਹਨਾਂ ਨੂੰ? ਤੇ ਸਾਡਾ ਵੋਟਾਂ ਕਿਉਂ ਫਰੀ ਲੈਂਦੇ? ਨਹੀਂ ਤਾਂ ਵੋਟਾਂ ਨਾ ਫਰੀ ਸਾਡੇ ਤੋਂ ਲੈ ਨਾ। ਵੋਟਾਂ ਵੇਲੇ ਭੱਜ ਕੇ ਆਉਂਦੇ ਕਿ ਸਾਨੂੰ ਚਾਹ ਪਿਆਉਂਦੇ, ਪਕੌੜੇ ਖਵਾਉਂਦੇ ਕਿ ਰੋਟੀ ਖਵਾਉਂਦੇ, ਫਿਰ ਤਾਂ ਸਾਡੇ ਨਾਲ ਵੀਡੀਓ ਬਣਾਉਂਦੇ ਕਿ ਹੁਣ ਵੀਡੀਓ ਬਣਾਉਂਦੇ ਤੇ ਕਿੱਧਰ ਗਿਆ ਵੋਟਾਂ ਵਾਲੇ? ਝਾੜੂ ਵਾਲਾ ਕਿੱਧਰ ਗਿਆ? ਮੋਦੀ ਕਿੱਧਰ ਗਿਆ? ਰਾਜਾ ਵੜਿੰਗ ਕਿੱਧਰ ਭੱਜ ਗਿਆ? ਹੁਣ ਟੀਟੂ ਢਿੱਲੋਂ ਕਿੱਧਰ ਭੱਜ ਗਿਆ? ਹੁਣ ਆਊਗਾ ਸਾਡੇ ਕੋਲ ਪੇਸ਼ ਹੋਣਾ। ਹੁਣ ਕਿਉਂ ਨਹੀਂ ਆਉਂਦਾ ਸਾਡੇ ਕੋਲ? ਹੁਣ ਕੋਈ ਸਾਡਾ ਡਰ ਲੱਗਦਾ ਹੈ?
ਹਾਂਜੀ, ਮੇਰਾ ਨਾਂ ਆਲੂ ਪ੍ਰਧਾਨ ਹੈ ਜੋਗੀ ਮਹੱਲੇ ਦਾ। ਠੀਕ ਹੈ, 4 ਨੰਬਰ ਵਾਰਡ 'ਚ ਰਹਿੰਦੇ ਆ, ਮੱਕੜ ਪੈਲਸ ਦੇ ਪਿਛਲੇ ਬੰਨੇ। ਅਸੀਂ ਆ ਜੋਗੀ ਨਾਥ ਆ। ਠੀਕ ਹੈ ਜੀ, ਅਸੀਂ ਆਹ ਰਾਤ ਦੇ 11 ਵਜੇ ਦਾ ਟੁੱਟਿਆ ਦਾ ਜੀ ਮਹਾਰਾਜ ਪਾਣੀ। ਇਹ ਪਾਣੀ ਸਾਡੇ ਕੋਲ ਆਉਂਦਾ ਨਹੀਂ ਸੀ। ਅਸੀਂ ਜੀ ਨਹਿਰੀ ਕੋਠੀ ਕੋਲੇ ਵੀ ਗਏ, ਆਪਣੇ ਜੀ ਐਮਸੀਆਂ ਕੋਲੇ ਗਏ, ਆਪਣੇ ਜੀ ਦਫ਼ਤਰ ਸਾਰਿਆਂ 'ਚ ਘੁੰਮੇ, ਰਾਤ ਦੇ 12-1 ਵਜੇ ਤੱਕ ਘੁੰਮਦੇ ਰਹੇ, ਕੋਈ ਕਿਸੇ ਸਾਡੀ ਸੁਣਵਾਈ ਨਹੀਂ ਕੀਤੀ। ਇੱਥੇ ਜ਼ਿਮੀਂਦਾਰ ਆ ਕੇ ਬੋਲਦੇ ਸਾਨੂੰ 200-200 ਰੁਪਇਆ ਕਰੋ, ਪਾਣੀ ਦਾ ਹੱਲ ਬੰਦ ਕਰਾਈਏ। ਅਸੀਂ ਗਰੀਬ ਬੰਦੇ ਜੀ, ਸਾਡੇ ਚੁੱਕ ਚੁੱਕ ਕੇ ਅਸੀਂ ਬੱਚੇ ਸੜਕਾਂ ਤੇ ਪਏ ਆ ਰਾਤੀ, ਠੀਕ ਹੈ, ਸਾਡੀ ਕੋਈ ਸੁਣਵਾਈ ਨਹੀਂ ਕਰ ਰਿਹਾ ਮਹਾਰਾਜ। ਤੇ ਇਹਦੇ ਵਿੱਚ ਸਾਡਾ ਇਹ ਹੈਗਾ ਜੀ, ਸਾਡਾ ਹੱਲ ਹੋਣਾ ਚਾਹੀਦਾ ਹੈ। ਹੱਲ ਇਹ ਹੋਣਾ ਚਾਹੀਦਾ ਹੈ, ਇੱਕ ਤਾਂ ਜੀ ਹਰ ਟਾਈਮ ਟੁੱਟ ਜਾਂਦਾ ਹੈ। ਸਾਉਣ ਦੇ ਮੌਕੇ ਟੁੱਟ ਜਾਵੇ, ਇਹ ਪਤਾ ਨਹੀਂ ਕੋਈ ਟੁੱਟ ਜਾਂਦਾ ਗਾ। ਫਿਰ ਅਸੀਂ ਚੁੱਕ ਚੁੱਕ ਕੇ ਝੁੱਗੀਆਂ ਮੰਡੀ 'ਚ ਜਾਂਦੇ ਹਾਂ ਜੀ। ਸਾਡਾ ਇਹ ਹੱਲ ਹੋਣਾ ਚਾਹੀਦਾ, ਇਹਨੂੰ ਪਾਣੀ ਜਿਹੜਾ ਪੁਲੀਆਂ ਕਰਨ ਮਹਾਰਾਜ ਬੰਦ ਕਰਨ ਤੇ ਜਾਂ ਚੰਗੀ ਤਰ੍ਹਾਂ ਪੱਕੀ ਕਰਨ ਜੀ।
ਕੀ ਨੁਕਸਾਨ ਕੀ ਹੋਇਆ ਹੁਣ ਤੁਹਾਡਾ?
ਸਾਡਾ ਨੁਕਸਾਨ ਇਹ ਹੋਇਆ ਜੀ, ਭਾਂਡੇ ਠੀਕ ਸਾਰੇ ਟੁੱਟ ਗਏ, ਕੁੰਡੀਆਂ ਟੁੱਟ ਗਈਆਂ, ਠੀਕ ਹੈ, ਪਾਣੀ ਆ ਵੜਿਆ ਸਾਡੇ, ਜੁੱਲੀਆਂ ਬਿਸਤਰੇ ਸਾਰੇ ਭਿੱਜ ਗਏ ਜੀ। ਅਸੀਂ ਨਹਿਰ ਤੇ ਜਾ ਕੇ ਅਸੀਂ ਰਾਤ ਕੱਟੀ ਜੀ। ਤੇ ਸਾਡਾ ਕੋਈ ਨਾ ਕੋਈ, ਸਾਡੀ ਇਹ ਮੰਗ ਗੀ ਸਰਕਾਰ ਅੱਗੇ, ਸਾਡਾ ਕੋਈ ਨਾ ਕੋਈ ਗਰੀਬਾਂ ਦਾ ਹੱਲ ਕਰੇ। ਨਾ ਸਾਡੀ ਕੋਈ ਗਲੀ ਬਣਦੀ ਇੱਧਰ, ਨਾ ਕੋਈ ਪੁਲ ਬਣਦਾ ਇੱਧਰ, ਤੇ ਨਾ ਇੱਧਰ ਕੋਈ ਟੂਟੀਆਂ ਲੱਗਦੀਆਂ। ਸਾਡਾ ਉਹ ਸਰਕਾਰ ਵੋਟਾਂ ਵੇਲੇ ਕਹਿੰਦੇ ਜੀ ਅਸੀਂ ਤੁਹਾਡਾ ਹੱਲ ਕਰਨੇ ਆ ਜੀ, ਕਰਨੇ ਆ। ਆਹ ਸਾਡਾ ਜੀ ਪਾਣੀ ਕਿੱਥੋਂ ਲੈ ਕੇ ਆਈਏ ਭਰ ਕੇ? ਨਾ ਕੋਈ ਸਾਡੇ ਸੀਵਰ, ਬੁੜੀਆਂ ਜਾਂਦੀਆਂ।
ਹਾਂ ਜੀ, ਮੇਰਾ ਪੰਮੀ ਨਾਥ ਹੈ, ਨਾਥ ਜੋਗੀ ਆ ਜੀ, ਗਰੀਬ ਬੰਦੇ ਆ ਤੇ ਸਾਡਾ ਸੂਆ 11 ਵਜੇ ਟੁੱਟ ਗਿਆ। ਕਈ ਵਾਰੀ ਅੱਗੇ ਟੁੱਟਿਆ ਤੇ ਪਾਣੀ ਆਵੇ, ਜਵਾਕ ਡੁੱਬ ਗਏ ਸਾਡੇ। ਤੇ ਸਾਡਾ ਕੋਈ ਤਾਂ ਰੋਟੀ ਖਾਧੀ ਕਿਤੇ ਨਾ ਕਿਤੇ ਨਹੀਂ ਖਾਧੀ ਤੇ ਅਸੀਂ ਸਮਾਨ ਚੱਕ ਕੇ ਪਾਣੀ ਵਿੱਚ ਹੀ ਸਾਡੇ ਜਵਾਕ ਰੁੜਦੇ ਰਹੇ ਨੂੰ, ਜਵਾਕ ਸਾਡੇ ਪਾਣੀ ਵਿੱਚ ਹੀ ਰੁੜਦੇ ਰਹੇ ਨੂੰ। ਕਿਤੇ ਕੋਈ ਸਾਡੀ ਹਿੱਸਾ ਨਹੀਂ ਕਰਦਾ, ਕੋਈ ਸਾਡੀ ਸੁਣਦਾ ਨਹੀਂ, ਕੋਈ ਸਾਡੀ ਸੁਣਾਉਂਦਾ ਨਹੀਂ। ਅਸੀਂ ਐ ਟਾਈਮ ਵਿੱਚ ਫਿਰ ਲਿਆ ਕੇ ਅਸੀਂ ਆਪਣੇ ਆਹ ਕਰਨੇ ਆ ਤੁਹਾਡੇ ਲਈ ਤੇ ਸਾਡਾ ਹਿੱਲਾ ਕੋਈ ਵੋਟਾਂ ਲਈ ਦੱਸ ਦੇਣ, ਸਾਡਾ ਹਿੱਲਾ ਕੋਈ ਕਰ ਦੇਣ। ਗਲੀ ਸਾਡੀ ਐਵੇਂ ਐਵੇਂ ਗਲੀ ਪਈ ਹੈ, ਸਾਰਾ ਕੁਝ ਸਾਡਾ ਐਵੇਂ ਪਿਆ ਹੈ, ਕੋਈ ਸਾਡੀ ਸੁਣਦਾ ਤਾਂ ਹੈ ਨਹੀਂ ਕੋਈ। ਐਵੇਂ ਵੋਟਾਂ ਨੂੰ ਗਾਂਹ ਨੂੰ ਆਉਂਦੇ ਨੇ, ਵੋਟਾਂ ਦਾ ਵੋਟਾਂ ਦਾ, ਤੇ ਫਿਰ ਸਾਡਾ ਹਿੱਲਾ ਹਿੱਲਾ ਹੋਣਾ ਚਾਹੀਦਾ ਹੈ, ਕਰਨਾ ਚਾਹੀਦਾ। ਆਹ ਘਰ ਤਾਂ ਘਰਾਂ ਦੇ ਉੱਪਰ ਪਾਣੀ ਲਾ ਲਾ ਕੇ ਤਾਂ ਘਰ ਸਾਡੇ ਥੱਲੇ ਜਾਣ ਤੇ ਜਮਾਂ ਹੀ। ਇਹ ਫਿਰ ਸਾਡਾ ਗਰੀਬਾਂ ਦਾ ਕੀ ਬਣੂਗਾ? ਸਾਡੇ ਗਰੀਬਾਂ ਨੇ ਥਾਂ ਤਾਂ ਮਸਾਂ ਲੈਤੀ ਕੋ ਉਹਦੀ ਕਿਸ਼ਤਾਂ ਤੇ ਲੈਤੀ ਹੈ, ਹਾਂ, ਚੁੱਕ ਚੁਕਾ ਕੇ। ਤੇ ਗਰੀਬ ਅਸੀਂ ਕਿੱਧਰ ਨੂੰ ਜਾ, ਅਸੀਂ ਜਵਾਕ ਚੱਲੇ ਲਾ ਕਿੱਧਰ ਜਾ ਦੇ ਹੋਰ ਜੀ, ਬਸ ਜੀ।
ਵੇਖੋ ਜੀ, ਸਾਡੇ ਹੱਥ ਜੋੜ ਕੇ ਬੇਨਤੀ ਹੈ, ਜੋਗੀ ਮਹੱਲੇ ਦੇ ਵਿੱਚ ਰਹਿੰਦੇ ਆ ਜੀ। ਸਾਡੇ ਨਿੱਕੇ ਨਿੱਕੇ ਬੱਚੇ ਆ, ਰਾਤਾਂ ਰਾਤ ਕੱਟੀਆਂ ਅਸੀਂ ਬਾਹਰ ਰੋਡ ਤੇ ਬਹਿ ਕੇ। ਸਾਡੇ ਕੋਈ ਸੁਣਾਈ ਨਹੀਂ ਕਰ ਰਿਹਾ। ਅਸੀਂ ਕਿਸੇ ਨੂੰ ਕਹਿ ਰਹੇ ਆ, ਕੋਈ ਟਰਾਲਾ ਨਹੀਂ ਸੱਟ ਰਿਹਾ ਮਿੱਟੀ ਦਾ। ਫੇਰ ਸਾਡਾ ਰਾਤ ਨੂੰ ਫੇਰ ਸੂਆ ਟੁੱਟ ਜਾਂਦਾ। ਰਾਤ ਨੂੰ 11 ਵਜੇ ਦਾ ਟੁੱਟਿਆ ਪਿਆ। ਅਸੀਂ ਕਿਸੇ ਉਹਦੇ ਕੋਲੇ ਜਾਂਦੇ ਹਾਂ, ਕਿਸੇ ਉਹਦੇ ਕੋਲੇ ਜਾਂਦੇ ਹਾਂ। ਹੱਥ ਜੋੜ ਕੇ ਬੇਨਤੀ ਹੈ, ਰਾਤ ਦੇ ਨਿੱਕੇ ਨਿੱਕੇ ਨਾ ਬੱਚੇ ਦੇ ਸਾਡੇ ਭਾਂਡੇ ਵੀ ਰੁੜ ਕੇ, ਰੋਟੀ ਵੀ ਨਹੀਂ ਖਾਧੀ। ਅਸੀਂ ਤਾਂ ਹਾਲੇ ਤਾਈਂ ਉਵੇਂ ਭੁੱਖੇ ਤਿਹਾਏ ਫਿਰਦੇ ਹਾਂ, ਰੋਡ ਤੇ ਖੜੇ ਆ ਜੀ, ਮੱਕੜ ਪੈਲਸ ਕੋਲੇ ਆ ਜੀ। ਸਾਡੇ ਰਿਕੁਐਸਟ ਹੀ, ਹੱਥ ਜੋੜ ਕੇ ਬੇਨਤੀ ਆ ਵੀ ਸਾਡੇ ਜੀ ਆਹ ਮਾੜੇ ਜੀ ਕੋਈ ਦੋ ਚਾਰ ਟਰਾਲੇ ਸਟਾ ਦੇਣ ਮਿੱਟੀ ਦੇ, ਤੇ ਨਹੀਂ- ਉਹ ਸਟਾਉਂਦੇ ਨਹੀਂ ਪਏਗੇ। ਅਸੀਂ ਕੁਝ ਨਹੀਂ ਕਰ ਸਕਦੇ ਕਿ ਸਾਡੇ ਜਵਾਕ ਸਾਡੇ ਰੋਡ ਤੇ ਖੜੀ ਆ ਜੀ, ਬਸ ਆਹੀ।
ਸਰ, ਮੈਂ ਸਿਕੰਦਰ ਸਿੰਘ ਬੇਲਦਾਰ, ਜੇਈ ਹਰਸਿਮਰਤ ਸਿੰਘ ਸਿੱਧੂ। ਸਾਨੂੰ ਨੱਕੇ ਦਾ ਸਰ ਪਤਾ ਲੱਗਿਆ ਇਸ ਟਾਈਮ ਇਸ ਪਾੜ ਪਿਆ ਹੋਇਆ। ਇੱਥੇ ਅਸੀਂ ਮੈਂ ਜੋਗੀ ਮਹੱਲੇ ਕੋਲੇ ਜੇਸੀਬੀ ਲਿਆ ਕੇ ਮਹਿਕਮੇ ਵਜੋਂ ਅਸੀਂ ਨੱਕਾ ਪੂਰ ਰਹੇ ਸੀ।
ਕਦੋਂ ਪਤਾ ਲੱਗਿਆ ਸੀ ਜੇਈ ਸਾਹਿਬ ਨੂੰ?
ਜੇਈ ਸਾਹਿਬ ਨੂੰ ਸਰ 1:30 ਵਜੇ ਪਤਾ ਲੱਗਿਆ ਸਰ। 1:30 ਵਜੇ ਪਤਾ ਲੱਗਿਆ ਸਾਨੂੰ ਸਰ, ਉਦੋਂ ਹੀ ਫੋਨ ਕੀਤਾ। ਅਸੀਂ ਉਦੋਂ ਉੱਠੇ ਸਰ, ਮੋਗੇ ਖੋਲ੍ਹੇ, ਅਸੀਂ ਪਾਣੀ ਜਿੰਨਾ ਸੋਇਆ ਸਰ ਕੰਟਰੋਲ ਕੀਤਾ ਸਰ।
ਜੇਸੀਬੀ ਕਦੋਂ ਲਿਆਂਦੀ ਹੈ?
ਜੇਸੀਬੀ ਸੁਬਾਹ ਲੈ ਆਏ ਜੀ, ਸਹੀ 8 ਵਜੇ ਇੱਥੇ ਜੇਸੀਬੀ ਸਰ ਆ ਗਏ ਸੀ।
News Online ਦੇ ਲਈ ਗਿੱਦੜਬਾਹਾ ਤੋਂ ਕੁਲਦੀਪ ਜਿੰਦਲ ਦੀ ਰਿਪੋਰਟ।